ਨੇਓਡਲਰ 버거 ਤੇ ਆਪਣੇ ਬਾਹਰ ਨੀਆ ਪਕੌੜੇ ਤੇ ਹੋਰ ਦਲੀਆਂ ਹੋਈਆਂ ਚੀਜ਼ਾਂ ਖਾਂਦੇ ਰਹਿੰਦੇ ਆ ਉਹਦੇ ਉੱਤੇ ਦੀ ਪਾਣੀ ਆ ਪਾ ਠੰਡਾ ਪੀ ਲੈਂਦੇ ਆ ਪਾਣੀ ਠੰਡੇ ਦੇ ਨਾਲ ਜਿਹੜੀ ਉਹਦੀ ਬਲਗਮ ਆਹਾ ਹੁੰਦੀ ਆ ਨਾ ਤੰਧਾਈ ਹੋਈ ਕਰਕੇ ਆਪਾਂ ਕਹਿੰਦੇ ਨਾ ਵੀ ਇਹਨੂੰ ਹਾਰ ਦੀ ਪ੍ਰੋਬਲਮ ਪੈ ਗਈ ਇਹਨੂੰ ਜਾਣਾ ਸਾਹ ਦੀ ਦਿੱਕਤ ਪੈ ਗਈ ਸਾਹ ਦੀ ਦਿੱਕਤ ਆਪਣੇ ਆਪ ਪੈਂਦੀ ਆ ਉਹ ਨਹੀਂ ਪੈਂਦੀ ਹੈਗੀ ਇਹ ਪੀਪਲ ਦੇ ਪੱਤੇ ਤੁਹਾਡੀ ਜਾਨ ਤੱਕ ਬਚਾ ਸਕਦੇ ਨੇ ਜਿਨ੍ਹਾਂ ਨੂੰ ਦਮੇ ਦਾ ਅਟੈਕ ਹੁੰਦਾ ਹੈ ਜਿਨ੍ਹਾਂ ਨੂੰ ਸਾਹ ਚੜਦਾ ਹੈ ਜਿਨ੍ਹਾਂ ਦੇ ਫੇਫੜੇ ਚੰਗੇ ਤਰੀਕੇ ਨਾਲ ਕੰਮ ਨਹੀਂ ਕਰਦੇ ਤਾਂ ਦੇਖੋ ਪਾਣੀ ਬੋਇਲ ਹੋ ਰਿਹਾ ਹੈ ਉਬਲ ਰਿਹਾ ਹੈ ਤੇ ਉਬਲਦੇ ਪਾਣੀ ਦੇ ਵਿੱਚ ਵੈਦ ਜੀ ਨੇ ਪਿੱਪਲ ਦੇ ਪੱਤੇ ਨੇ ਜਿਹੜੇ ਉਹ ਦੋ ਗਲਾਸਾਂ ਦੇ ਵਿੱਚ ਲਗਭਗ ਲਗਭਗ ਪੰਜ ਪੱਤਿਆਂ ਦਾ ਇਸਤੇਮਾਲ ਹੈ ਜਿਹੜਾ ਉਹ ਕੀਤਾ ਹੈ ਇਨਹੇਲਰ ਛੜਾਉਣੇ ਔਖੇ ਨਹੀਂ ਬਹੁਤ ਲੋਕਾਂ ਦਾ ਸਾਰੇ ਸਾਰੇ ਉਮਰ ਹੋ ਗਈ ਵੈ ਜੀ ਨਹੀਂ ਜੀ ਕੋਈ ਛੜਾਉਣੇ ਔਖੇ ਨਹੀਂ ਹੈਗੇ ਉਹ ਪ੍ਰਮਾਣਮਾਨ ਭਰੋਸਾ ਚਾਹੀਦਾ ਕੋਈ ਔਖੇ ਨਹੀਂ ਹੈਗੇ ਤੁਸੀਂ ਤਾਂ ਭੰਨੀ ਦੇਣੇ ਬਹੁਤ ਜਾਨੇ ਭੰਨੇ ਨੇ ਜੀ ਤੁਸੀਂ ਇਨਹੇਲਰ ਹੈਗੇ ਨੇ ਉਹਨਾਂ ਦੇ ਇਹ ਇਨਹੇਲਰ ਆਈ ਫਿਰ ਲੈ ਲੈ ਕੇ ਆਈ ਫੜ ਕੇ ਫੜ ਕੇ ਭੰਨੇ ਜੀ ਯਾ ਮੇਰੇ ਆਂ ਦੇਖੋ ਦੋ ਤਨ ਹੈ ਸੇਪਲਾ ਦੇ ਆਈ ਆਉਂਦੇ ਆ ਇਹ ਲੈ ਅੱਗੇ ਬਹੁਤ ਔਣੇ ਨੇ ਮੇਰੇ ਕੋਲ ਬਥੇਰੇ ਪਏ ਨੇ ਜੀ ਲਓ ਇਹ ਲੈ ਦੇਖੋ ਲਓ ਮੁਕੀਆਂ ਮਾਰ ਮਾਰ ਕੇ ਜੇ ਟੁੱਟਦੇ ਨੇ ਨਾ ਇਸੇ ਕਰਕੇ ਦੱਸੇ ਤੁਹਾਨੂੰ ਤੋੜਦਾ ਮੇਰਾ ਪਰਮਾਤਮਾ ਮੈਂ ਨਹੀਂ ਤੋੜਨ ਵਾਲਾ ਹੈਗਾ ਤੋੜਦਾ ਤਾਂ ਉਹੀ ਆ ਹਾਂਜੀ ਅੱਛਾ ਕਿੰਨੇ ਟਾਈਮ ਚ ਭੰਨ ਦਿੰਨੇ ਹੋ ਇਹ ਜਿਹੜੇ ਮਰੀਜ਼ ਤੁਹਾਡੇ ਕੋਲ ਆਏ ਸੀ ਇਹ ਕਿੰਨੇ ਟਾਈਮ ਚ ਇਹਨਾਂ ਦਾ ਨੇਲਰ ਫੜ ਲਿਆ ਤੁਸੀਂ ਅੱਜ ਰੱਖਤਾ ਭੰਨ ਵੀ ਦਿੱਤਾ ਇਹ 4 ਮਹੀਨੇ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਇਹ ਨੁਸਖਾ ਰਾਸ ਨਹੀਂ ਹੁੰਦਾ ਜਾਂ ਬਹੁਤ ਸਲੋ ਕੰਮ ਕਰਦਾ ਹੈ ਜਿਨ੍ਹਾਂ ਨੂੰ ਇਨਸਟੈਂਟ ਰਿਲੀਫ ਦੀ ਜ਼ਰੂਰਤ ਹੈਗੀ ਫਿਰ ਉਹ ਕੀ ਕਰਨ ਉਹਨਾਂ ਵਾਸਤੇ ਕੋਈ ਤੁਸੀਂ ਇਸ ਤਰ੍ਹਾਂ ਦਾ ਕੋਈ ਹੋਰ ਨੁਸਖਾ ਹੈਗਾ ਜਿਹੜਾ ਮਤਲਬ ਤੁਸੀਂ ਕਹਿ ਰਹੇ ਹੋ ਕਿ ਸਾਂਹ ਦੀ ਪ੍ਰੋਬਲਮ ਜਿਨ੍ਹਾਂ ਨੂੰ ਹੈਗੀ ਹੈ ਸਾਡੇ ਕੋਲੇ ਆਹ ਦੇਖੋ ਜਿਵੇਂ ਆਹ ਪਏ ਨੇ ਇਹ ਸਾਡੇ ਕੋਲੇ ਬਣੇ ਹੋਏ ਨੇ ਇਹ ਲਓ ਇਹ ਵੀ ਬਣੇ ਹੋਇਆ ਸਹਿਤੋ ਵੀ ਤਿਆਰ ਹੋਇਆ ਬਹੁਤ ਜ਼ਿਆਦਾ ਨੁਸਖੇ ਤਿਆਰ ਕਰਦੇ ਆ ਕਿਸੇ ਨੂੰ ਇਹ ਦੇਣਾ ਪੈਂਦਾ ਕਿਸੇ ਨੂੰ ਦੂਜਾ ਦੇਣਾ ਪੈਂਦਾ ਮਰੀਜ਼ ਦੀ ਪ੍ਰਵਿਰਤੀ ਵੇਖ ਕੇ ਹਾਂਜੀ ਇਹ ਡਿਊਟੀ ਹੁੰਦਾ ਰੁਕੀ ਸ਼ਾਹ ਵੀ ਆਏ ਨਹੀਂ ਹੈਗਾ ਵੀ ਉਹੀ ਚੱਕ ਕੇ ਦੇ ਦਾਂਗੇ ਹੁਣ ਆਹ ਦੇਖੋ ਜਿਹਨੂੰ ਜ਼ਿਆਦਾ ਤੋਂ ਜ਼ਿਆਦਾ ਸਾਹ ਚੜਦਾ ਆ ਦੇਖੋ ਇਹ ਆਹ ਹੈ ਅਸੀਂ ਉਹਨੂੰ ਕਹਿੰਦੇ ਨੇ ਸਵੇਰੇ 4 ਚਮਚੇ ਪੀਲਾ ਖਾਲੀ ਪੇ ਇਹ ਕੀ ਹੈ ਜੀ ਇਹ ਦਵਾਈ ਬਣਾਈ ਹੋਈ ਹੈ ਜੀ ਆਪਣੇ ਕਿਹੜਾ ਵੈਜ ਤੁਸੀਂ ਕਹਿ ਰਹੇ ਹੋ ਕਿ ਇਹ ਪਿੱਪਲ ਦੇ ਪੱਤੇ ਨੇ ਜਿਹੜੇ ਇਹ ਜਾਨ ਬਚਾ ਸਕਦੇ ਨੇ ਮਰਦੇ ਟੁੱਟਦੇ ਸਾਹਾਂ ਦੇ ਵਿੱਚ ਸਾਹ ਪਾ ਸਕਦੇ ਨੇ ਉਹ ਕਿਵੇਂ ਜੀ ਜਿਹੜਾ ਪਿੱਪਲ ਦਾ ਪੱਤਾ ਨਾ ਇਹ ਬਹੁਤ ਹੀ ਕਾਰਗਲ ਆ ਬਹੁਤ ਵਧੀਆ ਚੀਜ਼ ਆ ਇਹ ਇਹਦੇ ਵਿੱਚ ਆਕਸੀਜਨ ਹੁੰਦੀ ਹੈ ਜੀ ਜਦੋਂ ਆਪਾਂ ਇਹਨਾਂ ਨੂੰ ਉਬਾਲ ਕੇ ਪੀਵਾਂਗੇ ਨਾ ਇਹੀ ਆਕਸੀਜਨ ਦਾ ਰਾਹ ਹੈ ਕ ਜਿਨ੍ਹਾਂ ਦੇ ਆਪਣਾ ਸਾਹ ਦਮਾ ਖਾਂਸੀ ਬਲਗਮ ਉਹਨਾਂ ਨੂੰ ਕਾਫੀ ਹੱਦ ਤੱਕ ਇਹ ਜਿਨ੍ਹਾਂ ਦਾ ਸਾਹ ਚੜਦਾ ਕਾਫੀ ਹੱਦ ਤੱਕ ਕਾਰਗਰ ਨਹੀਂ ਅੱਛਾ ਕਿ ਫਿਰ ਜਿਹੜੇ ਲੋਕ ਸਾਹ ਦਮੇ ਦੇ ਮਰੀਜ਼ ਹੈਗੇ ਨੇ ਇਦਾਂ ਦੇ ਨੁਸਖੇ ਫਾਰਮੂਲੇ ਬਣਾਉਣ ਦਾ ਜਿਨ੍ਹਾਂ ਕੋਲ ਟਾਈਮ ਨਹੀਂ ਹੈ ਬੈ ਜੀ ਪਰ ਪਰੇਸ਼ਾਨ ਬਹੁਤ ਜ਼ਿਆਦਾ ਨਹੀਂ ਉਹ ਕੀ ਕਰਨ ਸलाम नमस्ते ਸਸ਼ਵਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ ਏ ਮੇਰੇ ਹੱਥ ਦੇ ਵਿੱਚ ਜੋ ਪੀਪਲ ਦੇ ਪੱਤੇ ਨੇ ਪੀਪਲ ਨੂੰ ਐਵੇਂ ਹੀ ਪਵਿੱਤਰ ਨਹੀਂ ਕਿਹਾ ਜਾਂਦਾ ਇਹ ਪੀਪਲ ਦੇ ਪੱਤੇ ਤੁਹਾਡੀ ਜਾਨ ਤੱਕ ਬਚਾ ਸਕਦੇ ਨੇ ਜਿਨ੍ਹਾਂ ਨੂੰ ਦਮੇ ਦਾ ਅਟੈਕ ਹੁੰਦਾ ਹੈ ਜਿਨ੍ਹਾਂ ਨੂੰ ਸਾਹ ਚੜਦਾ ਹੈ ਜਿਨ੍ਹਾਂ ਦੇ ਫੇਫੜੇ ਚੰਗੇ ਤਰੀਕੇ ਨਾਲ ਕੰਮ ਨਹੀਂ ਕਰਦੇ ਤਾਂ ਇਹ ਪੀਪਲ ਦੇ ਪੱਤੇ ਉਹਨਾਂ ਵਾਸਤੇ ਜਾਨ ਬਚਾਉਣ ਦਾ ਇੱਕ ਵੱਡਾ ਸਾਧਨ ਹੋ ਸਕਦੇ ਨੇ ਏ ਮੈਂ ਨਹੀਂ ਕਹਿ ਰਿਹਾ ਇਹ ਕਹਿ ਰਹੇ ਨੇ ਇਨ ਹিলার ਭੰਨਣ ਵਾਲੇ ਵੈਦ ਵੈਦ surjeet singh uppal ਜੋ ਰਾਏਕੋਟ ਦੇ ਵਿੱਚ ਨੇ ਔਰ ਉਹਨਾਂ ਦਾ ਕੀ ਨੁਸਕਾ ਕੀ ਫਾਰਮੂਲਾ ਇਹਨਾਂ ਨੂੰ ਬੜੇ ਫੋਨ ਆਏ ਫੋਨ ਆਉਣ ਤੋਂ ਬਾਅਦ ਇਹ ਨੁਸਕਾ ਸਾਂਝਾ ਕਰ ਰਹੇ ਨੇ ਵੈਜੀ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ ਜੀ ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਤੁਹਾਡਾ ਹਕੀਕਤ ਟੀਵੀ ਦੇਖਦਿਆਂ ਨੂੰ ਵੈਗਰ ਜੀ ਕਾ ਖਾਲਸਾ ਵੈਗਰ ਜੀ ਕੀ ਫਤਿਹ ਜੀ ਅੱਛਾ ਵੈਜੀ ਤੁਸੀਂ ਕਹਿ ਰਹੇ ਹੋ ਕਿ ਇਹ ਪੀਪਲ ਦੇ ਪੱਤੇ ਨੇ ਜਿਹੜੇ ਏਹ ਜਾਨ ਬਚਾ ਸਕਦੇ ਨੇ ਮਰਦੇ ਟੁੱਟਦੇ ਸਾਹਾਂ ਦੇ ਵਿੱਚ ਸਾਹ ਪਾ ਸਕਦੇ ਨੇ ਉਹ ਕਿਵੇਂ ਜੀ ਇਹ ਜੀ ਫਰੋਕੀ ਸਾਹਿਬ ਜਿਹੜਾ ਪਿੱਪਲ ਦਾ ਪੱਤਾ ਨਾ ਇਹ ਬਹੁਤ ਹੀ ਕਾਰਗਲ ਆ ਬਹੁਤ ਵਧੀਆ ਚੀਜ਼ ਆ ਇਹ ਇਹਦੇ ਵਿੱਚ ਆਕਸੀਜਨ ਹੁੰਦੀ ਆ ਜੀ ਓਕੇ ਜਦੋਂ ਆਪਣਾ ਸਾਹ ਰੋਕਦਾ ਆਪਣੇ ਆਕਸੀਜਨ ਦੀ ਮਾਤਰਾ ਘਟ ਜਾਂਦੀ ਆ ਤੇ ਆਪਣੇ ਫੇਫੜੇ ਸਾਹਣਾ ਬੰਦ ਹੋ ਜਾਂਦਾ ਜਦੋਂ ਆਪਾਂ ਇਹਨਾਂ ਨੂੰ ਅਵਾਲ ਕੇ ਵੀ ਮੰਗੇ ਨਾ ਕਾਫੀ ਮਾਤਰਾ ਦੇ ਵਿੱਚ ਕਾਫੀ ਹੱਦ ਤੱਕ ਇਹ ਠੀਕ ਹੋ ਸਕਦੇ ਨੇ ਜੀ ਜੀ ਕਿਉਂਕਿ ਇਹੀ ਆਕਸੀਜਨ ਦਾ ਰਾਹ ਹੈ ਇੱਕ ਜਿਨ੍ਹਾਂ ਦੇ ਆਪਣਾ ਸਾਹ ਦਮਾ ਖਾਂਸੀ ਬਲਗਮ ਉਹਨਾਂ ਨੂੰ ਕਾਫੀ ਹੱਦ ਤੱਕ ਇਹ ਜਿਨ੍ਹਾਂ ਨੂੰ ਸਾਹ ਚੜਦਾ ਕਾਫੀ ਹੱਦ ਤੱਕ ਕਾਰਗਲ ਨਹੀਂ ਗਿਆ ਅੱਛਾ ਮਤਲਬ ਫਿਰ ਇਹ ਪੀਪਲ ਦੇ ਪੱਤੇ ਵਰਗੇ ਜਿਹੜੇ ਤੁਹਾਡੇ ਕੋਲ ਨੁਸਕੇ ਨੇ ਉਹਨਾਂ ਨਾਲ ਹੀ ਤੁਸੀਂ ਜਿਹੜਾ ਇਨਹੇਲਰ ਭੰਡ ਦਿੰਨੇ ਹੋ ਦੇਖੋ ਜੀ ਇਹਨਾਂ ਨੇ ਭੰਡਣਾ ਜੀ ਅੱਛਾ ਇਹਨਾਂ ਨੇ ਭੰਡਣਾ ਅੱਗੇ ਆਪਾਂ ਪਹਿਲਾਂ ਹੋਰ ਭੇਜੀ ਸੀ ਲਸਣ ਦੀ ਭੇਜੀ ਜੀ ਪਟਕੰਢੀ ਰੇ ਭੇਜੀ ਸੀ ਜੀ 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 ਹੋਰ ਕਈ ਵੀਡੀਓਜ਼ ਭੇਜੀਆਂ ਨੇ ਬਹੁਤ ਜ਼ਿਆਦਾ ਬਾਹਰਲੇ ਆ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਫੋਨ ਆਏ ਨੇ ਬਹੁਤ ਜ਼ਿਆਦਾ ਦਵਾਈ ਮੈਡੀਸਨ ਬਹੁਤ ਜ਼ਿਆਦਾ ਭੇਜੀ ਆ ਜੀ ਉਹ ਪਰਮਾਤਮਾ ਨੇ ਦਿੱਤਾ ਜਿਨ੍ਹਾਂ ਨੇ ਜਿਨ੍ਹਾਂ ਨੇ ਐਨਹੇਲਰ ਸੁੱਟ ਗਿਆ ਜਾਂ ਬੱਚਿਆਂ ਨੂੰ ਜਿਨ੍ਹਾਂ ਨੇ ਆਹ ਕੌਲਫੀ ਜਾਂ ਹੋਰ ਵਗੈਰਾ ਨਹੀਂ ਖਾਦਾ ਉਹ ਤਾਂ ਅਸੀਸਾਂ ਦਿੰਦਿਆ ਜੀ ਅੱਛਾ ਤੇ ਫਿਰ ਇਹ ਨੁਸਖਾ ਫਾਰਮੂਲਾ ਵੈ ਜੀ ਬਣਾਉਣਾ ਕਿਵੇਂ ਹੈ ਇੱਕ ਇੱਕ ਜੀ ਆ ਜਿਹੜੇ ਆਪਣੇ ਪਿੱਪਲ ਦੇ ਪੱਤੇ ਆ ਨਾ ਪਿੱਪਲ ਦੇ ਪੱਤੇ ਠੀਕ ਹੈ ਇਨਨੂੰ ਸਮਾਰ ਕੇ ਧੋ ਕੇ ਸਾਫ ਕਰਕੇ ਜਿਹਨੂੰ ਆਪਾਂ ਬਣਾਉਣੇ ਆ ਨਾ ਆਪਾਂ ਆਹ ਦੇਖੋ ਜੀ ਆਪਣਾ ਗੈਸ ਚੱਲੂਗਾ ਗੈਸ ਚਲੂ ਹੋਰ ਵਿੱਚ ਪਾ ਦੋ ਗਲਾਸ ਦੇ ਵਿੱਚ ਘੱਟੋ ਘੱਟ 4-5 ਪੱਤੇ ਹੀ ਪਾਉਣੇ ਆ 4-5 ਪੱਤੇ ਪੀਪਲ ਦੇ ਹਾਂ ਜੀ ਜੀ ਆਹ ਦੇਖੋ ਆ ਜਿਹਨੇ ਆਪਾਂ ਪਾਉਣੇ ਆ ਨਾ ਆਹ ਦੇਖੋ ਇਹ ਇਹ ਡੰਡੀ ਸਮੇਤ ਪਾਉਣੇ ਨੇ ਜੀ ਹਾਂ ਡੰਡੀ ਸਮੇਤ ਪਾ ਦਿਓ ਜੀ ਇਹਰੇ ਨਾਲ ਪਾ ਦਿਓ ਜਿਵੇਂ ਮਰਜ਼ੀ ਪਾ ਦਿਓ ਜੀ ਤਿੰਨ ਪੀਪਲ ਦੇ ਪੱਤੇ ਪੈਣੇ ਚਾਹੀਦੇ ਨੇ ਹਾਂ ਜੀ 4 ਕੀ ਬਾਤ ਆਹ ਦੇਖੋ 5 ਹੋ ਗਏ ਠੀਕ ਹੈ ਇਨਾਂ ਨੂੰ ਆਪਾਂ ਆ ਦੇਖੋ ਐ ਕਰਕੇ ਨਾ ਇਹ ਵਿੱਚ ਛੱਡ ਦੇਣਾ ਠੀਕ ਹੈ ਤੁਸੀਂ ਦੇਖੋ ਪਾਣੀ ਬੋਇਲ ਹੋ ਰਿਹਾ ਹੈ ਉਬਲ ਰਿਹਾ ਹੈ ਤੇ ਉਬਲਦੇ ਪਾਣੀ ਦੇ ਵਿੱਚ ਵੈਦ ਜੀ ਨੇ ਪਿੱਪਲ ਦੇ ਪੱਤੇ ਨੇ ਜਿਹੜੇ ਉਹ ਦੋ ਗਲਾਸਾਂ ਦੇ ਵਿੱਚ ਲਗਭਗ ਲਗਭਗ ਪੰਜ ਪੱਤਿਆਂ ਦਾ ਇਸਤੇਮਾਲ ਹੈ ਜਿਹੜਾ ਉਹ ਕੀਤਾ ਅਸੀਂ ਸਮਝਾਂਗੇ ਕਿੰਨਾ ਕੁ ਟਾਈਮ ਪਕਾਉਣਾ ਹੈ ਜੀ ਡਾਕਟਰ ਸਾਹਿਬ ਇਹ ਜੀ ਜਦੋਂ ਦੋ ਗਲਾਸ ਹੈਗੇ ਪਾਣੀ ਦੇ ਜਦੋਂ ਜਾਣੀ ਅੱਧਾ ਗਲਾਸ ਰਹਿ ਗਿਆ ਅੱਛਾ ਹਾਂਜੀ ਇਹ ਲਗਾਤਾਰ ਇਹਨੂੰ ਉਬਾਲਦੇ ਰਹਿਣਾ ਹੈ ਉਬਾਲਦੇ ਹੀ ਰਹਿਣਾ ਹੈ ਅੱਧਾ ਗਲਾਸ ਰਹਿ ਗਿਆ ਉਹਨੂੰ ਚਾਹੇ ਕੱਚ ਦੇ ਗਲਾਸ ਵਿੱਚ ਪਾ ਕੇ ਰੱਖ ਲਓ ਠੀਕ ਹੈ ਸਵੇਰੇ ਸ਼ਾਮ ਯੂਜ਼ ਕਰਨਾ ਠੀਕ ਹੈ ਤੇ ਮਰੀਜ਼ ਮੈਂ ਨਹੀਂ ਕਹਣਾ ਮਰੀਜ਼ ਆਵਦਿਆ ਬੋਲੂ ਹਾਂ ਜੇ ਮੈਂ ਕਹੂੰ ਤਾਂ ਅਗਲਾ ਕੋਈ ਖਾਨੀ ਜਾਣ ਕੇ ਕਹਿੰਦਾ ਵੀ ਮੈਂ ਨਹੀਂ ਕਹੂੰਗਾ ਮਰੀਜ਼ ਆ ਕੇ ਬੋਲਦਾ ਵੀ ਮੈਂ ਬਹੁਤ ਜ਼ਰਾ ਠੀਕ ਆ ਜੀ ਜੀ ਚਲੋ ਜਦੋਂ ਜਦੋਂ ਤੱਕ ਇਹ ਫਾਰਮੂਲਾ ਨੁਸਖਾ ਬਣਦਾ ਹੈਗਾ ਉਦੋਂ ਤੱਕ ਅਸੀਂ ਡਿਟੇਲ ਨਾਲ ਗੱਲ ਕਰਦੇ ਜੀ ਅੰਦਰ ਬੈਠ ਕੇ ਕਿਉਂਕਿ ਇਸ ਵੇਲੇ ਸਾਹ ਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ ਲੋਕ ਨੇ ਇਨਹੇਲਰ ਦਾ ਇਸਤੇਮਾਲ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਕਰਦੇ ਨੇ ਪਰ ਵੈਜ ਜੀ ਤੋਂ ਅਸੀਂ ਸਮਝਾਂਗੇ ਕਿ ਉਹਨਾਂ ਕੋਲ ਕਿਹੜਾ ਨੁਸਖਾ ਕਿਹੜਾ ਫਾਰਮੂਲਾ ਉਹਨਾਂ ਦੇ ਹੱਥ ਲੱਗਿਆ ਹੋਇਆ ਹੈ ਕਿ ਜਿਸ ਤੋਂ ਬਾਅਦ ਉਹ ਜਿਹੜੇ ਇਨਹੇਲਰ ਭੰਡ ਦਿੰਦੇ ਨੇ ਇੱਥੇ ਔਰ ਇਨਹੇਲਰ ਹਮੇਸ਼ਾ ਹੀ ਉਹਨਾਂ ਕੋਲੋਂ ਰਹਿੰਦੇ ਨੇ ਲੋਕ 2 4 2 4 ਦੇ ਰੋਜ਼ਾਨਾ ਵਾਂਗੂ ਇਹ ਇਨਹੇਲਰ ਇੱਥੇ ਰੱਖ ਕੇ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਭੰਡਦੇ ਨੇ ਅੱਛਾ ਵੈਜ ਜੀ ਇਸ ਤੋਂ ਪਹਿਲਾਂ ਕੀ ਤੁਹਾਡਾ ਨੁਸਖਾ ਫਾਰਮੂਲਾ ਅਸੀਂ ਲੈਣ ਦਾ ਤਰੀਕਾ ਲੋਕਾਂ ਨੂੰ ਦੱਸੀਏ ਜਿਹੜਾ ਕਿ ਤੁਸੀਂ ਪੀਪਲ ਵਾਲਾ ਬਣ ਰਿਹਾ ਹੈ ਬਾਹਰ ਸਨੁਹਿਤ ਸੁਵੀ ਜਿਹੜੇ ਇਹ ਇਸ ਵੇਲੇ ਸਾਹ ਦਮੇ ਦੇ ਮਰੀਜ਼ਾਂ ਦੇ ਵਿੱਚ ਇੰਨਾ ਜ਼ਿਆਦਾ ਵਾਧਾ ਕਿਉਂ ਹੋ ਰਿਹਾ ਜੀ ਇਹ ਜੀ ਬਿਰਜੀ ਜਿਹੜਾ ਇਹਨਾਂ ਦੇ ਵਿੱਚ ਜ਼ਿਆਦਾ ਵਾਧਾ ਹੋ ਰਿਹਾ ਨਾ ਵੀ ਜਿਹਨੂੰ ਸਾਰੀ ਪ੍ਰੋਬਲਮ ਆ ਗਈ ਤੇ ਆਪਾਂ ਕਹਿੰਦੇ ਆ ਵੀ ਸਾਹ ਜਾਰਾ ਚੜਦਾ ਉਹੋ ਕੁਝ ਆਪਣੇ ਚ ਵੀ ਗਲਤੀਆਂ ਹੁੰਦੀਆਂ ਨੇ ਜਿਹਨੂੰ ਮਾੜੀ-ਮੂਟੀ ਨਾ ਪ੍ਰੋਬਲਮ ਹੁੰਦੀ ਆ ਸਾਹ ਦੀ ਉਹੋ ਬਿਰਜੀ ਇੱਕ ਤਾਂ ਨਿਊਡਲ 버ਗਰ ਤੇ ਆਪਣੇ ਬਾਹਰ ਨੀ ਪਕੌੜੇ ਤੇ ਹੋਰ ਦਲੀਆਂ ਹੋਈਆਂ ਚੀਜ਼ਾਂ ਖਾਂਦੇ ਰਹਿੰਦੇ ਆ ਉਹਦੇ ਉੱਤੇ ਦੀ ਪਾਣੀ ਆ ਪਾ ਠੰਡਾ ਪੀ ਲੈਣਿਆ ਪਾਣੀ ਠੰਡੇ ਦੇ ਨਾਲ ਜਿਹੜੀ ਉਹਦੀ ਬਲਗਮ ਆਹਾ ਹੁੰਦੀ ਆ ਨਾ ਤੰਧਾਈ ਉਹ ਆਪਣੇ ਹਾਰਡ ਤੇ ਜੰਮਣ ਲੱਗ ਜਾਂਦੀ ਆ ਉਹ ਹਾਰਡ ਦਾ ਜਿਹੜਾ ਪੰਪ ਆ ਨਾ ਉਹਨੇ ਫਿਰ ਪ੍ਰੈਸ਼ਰ ਨਾਲ ਹਾਰਡ ਦਾ ਪੰਪ ਜ਼ਰੂਰ ਤੇਜ਼ ਕਰ ਲੈਣਾ ਫਿਰ ਉਹਦੇ ਕਰਕੇ ਆਪਾਂ ਕਹਿੰਦੇ ਆ ਵੀ ਇਹਨੂੰ ਹਾਰਦੀ ਪ੍ਰੋਬਲਮ ਪੈ ਗਈ ਇਹਨੂੰ ਜਾਨਾ ਸਾਹ ਦੀ ਦਿੱਕਤ ਪੈ ਗਈ ਸਾਹ ਦੀ ਦਿੱਕਤ ਆਪਣੇ ਆਪ ਪੈਂਦੀ ਆ ਉਹ ਨਹੀਂ ਪੈਂਦੀ ਹੈਗੀ ਉਹਨ ਆਪਣਾ ਪਰਹੇਜ਼ ਰੱਖਣਾ ਜ਼ਰੂਰੀ ਆ ਓਕੇ ਮਤਲਬ ਉਹੀ ਥੰਦੇ ਆਏ ਜੇ ਦਿਲ ਤੇ ਜਮ ਗਈ ਤਾਂ ਦਿਲ ਦੀ ਪ੍ਰੋਬਲਮ ਆ ਉਹ ਫੇਫੜਿਆਂ 'ਚ ਜਾ ਕੇ ਜਮਾ ਹੋ ਗਈ ਤਾਂ ਸਾਹ ਹਣਾ ਔਖਾ ਹੋ ਜਾ ਹਾਂਜੀ ਉਹੀ ਥੰਦੇ ਆਈ ਆ ਜੇ ਆਪਾਂ ਹੁਣ ਕਿਉ ਦੇਸੀ ਖਾਣੇ ਆ ਪਹਿਲੇ ਬਜ਼ੁਰਗ ਆਪਣੇ ਦੇਸੀ ਕਿਉ ਖਾਂਦੇ ਸੀਗੇ ਖਾਂਦੇ ਸੀ ਉਹ ਵਰਕ ਵੀ ਕਰਦੇ ਸੀ ਕੰਮ ਵੀ ਕਰਦੇ ਸੀ ਤੇ ਹੁਣ ਆਪਾਂ ਦੇਸੀ ਕਿਉ ਖਾਂਦੇ ਆ ਤੇ ਉਰੇ ਉਤੋਂ ਦੀ ਆਪਾਂ ਜਿਹੜਾ ਫ੍ਰਿਜ ਆ ਉਹਦਾ ਪਾਣੀ ਪੀ ਲੈਣੇ ਆ ਜਾਂ ਆਮ ਵਾਟਰ ਕੂਲਰ ਜੇ ਆਪਣੇ ਹੁੰਦੇ ਆ ਨਾ ਉਹਨਾਂ ਨਾਲ ਠੰਡਾ ਪਾਣੀ ਆਇਆ ਹੁੰਦਾ ਆਪਾਂ ਫਿਲਟਰਾਂ ਤੋਂ ਆਇਆ ਪਾਣੀ ਪੀ ਲਿਆ ਉਹ ਕਿਸੇ ਕਿ ਟਾਈਮ ਤਾਂ ਉਹਨੇ ਉੱਤੇ ਜੰਮਣਾ ਉਹੀ ਕਿਉਂ ਆਪਣਾ ਤੁਸੀਂ ਫ੍ਰਿਜ ਵਿੱਚ ਧਰ ਦਿਓ ਇੱਧਰ ਬਾਹਰ ਪੀਕ ਲਿਆ ਹੋਇਆ ਕਿਉਂ ਉਹਦੇ ਵਿੱਚ ਆਪਾਂ ਫ੍ਰਿਜ ਵਿੱਚ ਧਰ ਦਈਏ ਫਿਰ ਕਿ ਉਹ ਜੰਮੂਗਾ ਉਹੀ ਚੀਜ਼ ਆਪਣੇ ਹਾਰਟ ਦੇ ਫੇਫੜਿਆਂ ਤੇ ਹੋਰ ਲਿਵਰ ਤੇ ਜ਼ਿਆਦਾ ਜੰਮਣਾ ਉਹਨੂੰ ਆਪਾਂ ਖੋਰਨ ਲਈ ਵਾਸਤੇ ਜਿਆਦਾ ਕੋਈ ਵਰਕ ਕਰ ਵਰਕ ਤਾਂ ਆਪਾਂ ਕੋਈ ਕਰਦੇ ਨਹੀਂ ਕੋਈ ਸਾਈਕਲ ਨਹੀਂ ਚਲਾਉਂਦਾ ਕੋਈ ਪੈਦਲ ਨਹੀਂ ਚੱਲਦਾ ਤੇ ਹੁਣ ਪੱਖਿਆਂ ਥੱਲੇ ਨਹੀਂ ਬਹਿਂਦਾ ਹੁਣ ਤਾਂ ਸਿੱਧਾ ਏਸੀ 'ਚ ਜਾਂਦੇ ਆਪਾਂ ਏਸੀ ਦੇ ਹੁਣ ਗਰਮੀ ਬਹੁਤ ਆ ਏਸੀ 'ਚ ਜਾਂਦੇ ਆ ਫਿਰ ਏਸੀ 'ਚੋਂ ਨਿਕਲਦੇ ਆ ਗੱਡੀ 'ਚ ਜਾ ਬਣਦੇ ਆ ਏਸੀ ਵਾਲੇ 'ਚ ਫਿਰ ਮੂਰੇ ਜੇ ਨਾ ਹੋਵੇ ਏਸੀ ਫਿਰ ਮੁੱਠੇ ਆਪਾਂ ਕਹਿਣ ਉਹ ਹੋ ਹੋ ਵੀ ਆਪਣੇ ਤਾਂ ਜਾਣ ਏਸੀ ਇੱਕ ਮੋਢਿਆਂ ਤੇ ਹੋਣਾ ਜ਼ਰੂਰੀ ਆ ਮੋਢਿਆਂ 'ਚ ਹੀ ਘਾਟ ਲੱਗਦੀ ਮੈਨੂੰ ਲੱਗਦਾ ਬਾਕੀ ਸਾਰੇ ਕਿਤੇ ਤਾਂ ਹੁਣ ਏਸੀ ਏਸੀ ਹੋ ਗਏ ਬਸ ਫਿਰ ਗੱਡੀ 'ਚ ਹੋ ਗਿਆ ਹੋਰ ਹੋ ਗਿਆ ਹੁਣ ਤਾਂ ਮੋਢਿਆਂ ਦੀ ਘਾਟ ਰਹੀ ਫੇਰ ਤਾਂ ਪੰਜ ਮੋਢਿਆਂ ਨੇ ਲੱਗੀ ਫੇਰ ਤਾਂ ਰੱਬ ਨੂੰ ਟਾਪੀ ਦਸਾਂਗੇ ਆਪਾਂ ਥੋੜਾ ਜਿਹਾ ਵਰਕ ਕਰੋ ਵਰਕ ਕਰਦੇ ਖਿਓ ਖਾਓ ਜਿੰਨਾ ਮਰਜ਼ੀ ਖਿਓ ਮਨਾ ਨਹੀਂ ਕਰਦੇ ਜਿੰਨਾ ਮਰਜ਼ੀ ਖਾਣ ਪਰ ਉਹਦੇ ਉਤੋਂ ਦੀ ਪਾਣੀ ਨਾ ਪੀਣ ਘੰਟਾ ਮਤਲਬ ਕਿਓ ਤੇ ਕਿਵੜੀ ਕੋਈ ਵੀ ਚੀਜ਼ ਖਾ ਕੇ ਹਾਂਜੀ ਕਿਓ ਵਾਲੀ ਕੋਈ ਵੀ ਚੀਜ਼ ਚਾਹੇ ਅਰਫੈਂਡ ਤਾਂ ਉਹੀ ਮਾਣਾ ਵੀਰੇ ਰਫੈਂਡ ਤਾਂ ਜਿਵੇਂ ਆਪਣੇ ਜੋੜਾ ਨਾਲ ਦਰਦ ਇਹ ਨਹੀਂ ਲਿਆਗਾ ਹਾਰ ਦਾ ਕੰਮ ਇਹ ਨਹੀਂ ਲਿਆਗਾ ਠੀਕ ਹੈ ਨਾ ਇਹ ਤਾਂ ਉਹੀ ਮਾੜਾਗਾ ਅਸੀਂ ਤਾਂ ਰਫੈਂਡ ਦਾ ਮੇਰਾ ਮੈਂ ਕਹਿੰਦੇ ਜਿਹੜਾ ਰਫੈਂਡ ਖਾਲਿਆ ਜਿਹੜਾ ਸਲਫਾਨ ਖਾਨ ਦੀ ਉਹ ਇੱਕ ਬਰਾਬਰ ਆ ਜੀ ਉਹ ਨਾ ਖਾਓ ਜਿਨ੍ਹਾਂ ਨੇ ਬਾਹਰੀਆਂ ਕੰਟਰੀਆਂ ਨੇ ਵੇਚਿਆ ਨਾ ਉਹ ਅੱਜ ਅਮੀਰ ਨੇ ਆਪਾਂ ਗਰੀਬ ਹੋ ਗਏ ਕਿਉਂਕਿ ਆਪਾਂ ਨੂੰ ਬਿਮਾਰੀਆਂ ਲਵਾਤੀਆਂ ਇਹਨਾਂ ਨੇ ਬਹੁਤ ਜ਼ਿਆਦਾ ਬਿਮਾਰੀਆਂ ਲਵਾਤੀਆਂ ਇਹਨਾਂ ਨੇ ਪਰ ਅਰਫੈਂਡ ਦਾ ਇੱਕ ਜ਼ਹਿਰ ਆ ਉਦੋਂ ਅੰਬਰ ਤਾਂ ਆਪਣਾ ਕਿਉਂ ਆਂਦੇਸੀ ਕਿਉਂ ਖਾਓ ਜਨਾ ਮਰਜੀ ਕਿਉਂਕਿ ਰਫੈਂਡ ਸਿਆਲ ਚ ਨਹੀਂ ਜਾਂਦਾ ਠੀਕ ਹੈ ਹਾੜਾ ਨੇ ਤਾਂ ਉਹਨੇ ਕੀ ਜੰਮਣਾ ਜਿਹੜਾ ਸਿਆਲ ਚ ਨਹੀਂ ਜਾਂਦਾ ਉਹ ਹਾੜਾ ਚ ਕੀ ਜਮੂਗਾ ਇਹ ਕਿਉਂ ਦੀ ਇੱਕ ਐਹ ਜੀ ਚੀਜ਼ ਆ ਨਾ ਇਹਨੇ ਸਿਆਲਾਂ ਦੇ ਵਿੱਚ ਜੰਮ ਜਾਣਾ ਹਾੜਾ ਵਿੱਚ ਖੁਰ ਜਾਣਾ ਉਹ ਗਰਮ ਆ ਇਹ ਕਿਉਂ ਆਪਾਂ ਇਹਨੂੰ ਗਰਮ ਕਿਉਂ ਖਾਣਾ ਚਾਹੀਦਾ ਤੇ ਇਹਦੇ ਉੱਤੇ ਨਹੀਂ ਪਾਣੀ ਨਾ ਪੀਵੋ ਬਚ ਦੋ ਕਿ ਸਾਡੇ ਆਰ ਗਿਆ ਕੋਣੇ ਨਾ ਬੋ ਆਪ ਦੀ ਬਚਤ ਆਪ ਦੀ ਕੇਅਰ ਆਪ ਕਰੋ ਜੀ ਜਿੰਨੇ ਹੋ ਸਕਰੀਆ ਜੀ ਜੀ ਅੱਛਾ ਇੱਕ ਗੱਲ ਦੱਸੋ ਵੀ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਪ੍ਰੋਬਲਮ ਹੈ ਫਿਰ ਜਿਹੜਾ ਉਹ ਲੋਕ ਕਿੱਥੇ ਜਾਣ ਜੀ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਸ਼ੁਰੂਆਤੀ ਲੱਛਣ ਆ ਗਏ ਨੇ ਸਾਹ ਹਲੇ ਦਮੇ ਵਾਲੇ ਥੋੜਾ ਜਿਹਾ ਬੰਦਾ ਤੁਰਦਾ ਹੈ ਤਾਂ ਸਾਹ ਚੜਨ ਲੱਗ ਜਾਂਦਾ ਪੌੜੀਆਂ ਚੜ੍ਹਦਾ ਤਾਂ ਸਾਹ ਚੜਨ ਲੱਗ ਜਾਂਦਾ ਕਿਸੇ ਨਾਲ ਗੱਲ ਕਰਦਾ ਤਾਂ ਸਾਹ ਚੜਨ ਲੱਗ ਜਾਂਦਾ ਥੋੜਾ ਜਿਹਾ ਦੌੜ ਲੰਦਾ ਤਾਂ ਸਾਹ ਚੜਨ ਲੱਗ ਜਾਂਦਾ ਫਿਰ ਉਹ ਤਾਂ ਹੋਗੇ ਤੁਸੀਂ ਕਹਿ ਰਹੇ ਹੋ ਵੀ ਉਹ ਜਿਹੜੇ ਕ੍ਰੋਨਿਕਲ ਮਰੀਜ਼ ਹੋਗੇ ਪ੍ਰਾਣੇ ਮਰੀਜ਼ ਹੋਗੇ ਫਿਰ ਉਹਨਾਂ ਦਾ ਕੀ ਹੱਲ ਹੈ ਉਹ ਪਿੱਪਲ ਵਾਲੇ ਨੁਸਖੇ ਨਾਲ ਆ ਕੀ ਰੱਖਿਆ ਹੋਇਆ ਜੀ ਨਾਲੇ ਇਹ ਕੀ ਨੁਸਖਾ ਜੀ ਤੇ ਇਹਦੇ ਵਿੱਚ ਦਾਲ ਚੀਨੀ ਆ ਆ ਦਾਲ ਚੀਨੀ ਆ ਜੀ ਦਾਲ ਚੀਨੀ ਪਾ ਲਓ ਤੇ ਆ ਮਲਠੀ ਆ ਮਲਠੀ ਇਹਦੇ ਵਿੱਚ ਕਿਵੇਂ ਇਹ ਜਦੋਂ ਆਪਾਂ ਪੱਤੇ ਵਾਲ ਨੇ ਨਾ ਉਹਦੇ ਵਿੱਚ ਹੀ ਛੱਡ ਦੇਣੀ ਆ ਆਪਾਂ ਓਕੇ ਆਵਾਲ ਦੇ ਵਾਲ ਆਵਾਲ ਦੇ ਵਾਲ ਦੇ ਉਹਦੇ ਵਿੱਚ ਹੀ ਛੱਡ ਦੇਣਾ ਇਹ ਜਦੋਂ ਪਾਣੀ ਰਹਿਗੇ ਨਾ 1/2 ਗਲਾਸ ਉਹਨੂੰ ਪੀਣਾ ਸ਼ੁਰੂ ਕਰ ਦੋ ਬੇ ਥੋੜੇ ਥੋੜੇ ਟਾਈਮ ਨਾਲ ਪੀਣਾ ਕਿੰਨੇ ਕਿੰਨੇ ਟਾਈਮ ਚ ਪੀਣਾ ਅੱਧਾ ਗਲਾਸ ਇੱਕ ਵਾਰ ਸੀ ਆ ਹੌਲੀ ਹੌਲੀ ਕਰਕੇ ਨਹੀਂ ਜੀ ਤਿੰਨ ਟਾਈਮ ਮਤਲਬ ਅੱਧਾ ਗਲਾਸ ਵੀ ਸਵੇਰੇ ਦੁਪਹਿਰੇ ਸ਼ਾਮ ਨੂੰ ਜੀ ਸਵੇਰੇ ਦੁਪਹਿਰੇ ਸ਼ਾਮ ਪੀਣਾ ਜੀ ਤੇ ਉਹਨੂੰ ਪੀ ਕੇ ਫੇਰ ਦੇਖ ਦੱਸਣਾ ਹੁਣ ਮੈਂ ਤਾਂ ਕਹੂੰਗਾ ਵੀ ਮੇਰੀ ਦਵਾਈ ਨਾਲ ਹਰੇਕ ਹੀ ਹੋ ਜਾਊਗਾ ਜਾ ਕੇ ਠੀਕ ਮੈਂ ਕਿਸੇ ਨੂੰ ਨਹੀਂ ਕਹਿੰਦਾ ਕਿ ਮੈਂ ਤੈਨੂੰ ਠੀਕ ਕਰ ਦੂੰਗਾ ਕਰਨਾ ਤਾਂ ਉਹ ਵੈਗਰੂ ਅੱਲਾਹ ਖਦਾਨ ਹੈ ਮੈਂ ਨਹੀਂ ਕੁਝ ਕਰਨ ਵਾਲਾ ਇੱਕ ਉਂਟ ਆਸਰਾ ਉਹਦਾ ਹੀ ਆ ਤੇ ਜਦੋਂ ਦਵਾਈ ਮਰੀਜ਼ ਨੇ ਖਾ ਲਈ ਨਾ ਆਹ ਪੀ ਲਿਆ ਜਾਂ ਆਪਣਾ ਲਸਣ ਵਾਲਾ ਨੁਸਕਾ ਖਾਦਾ ਪਟ ਕੰਡੇ ਵਾਲਾ ਖਾਦਾ ਔਰ ਮਾਂ ਲਾਣਾ ਜਿਨਨੇ ਆਪਾਂ ਨੁਸਕੇ ਪਾਇਆ ਸਾਰੇ 100% ਨੇ ਜਿਨਾਂ ਨੇ ਖਾਦਾ ਪੀਤਾ ਉਹ ਦੱਸਦੇ ਨੇ ਵੀ ਹਾਂ ਅਸੀਂ ਬਹੁਤ ਜ਼ਿਆਦਾ ਠੀਕ ਆ ਅੱਛਾ ਜੀ ਫਿਰ ਜਿਹੜੇ ਲੋਕ ਸਾਹ ਦਮੇ ਦੇ ਮਰੀਜ਼ ਹੈਗੇ ਨੇ ਇਦਾਂ ਦੇ ਨੁਸਕੇ ਫਾਰਮੂਲੇ ਬਣਾਉਣ ਦਾ ਜਿਨਨੇ ਕੋਲ ਟਾਈਮ ਨਹੀਂ ਹੈ ਬੈਜੀ ਪਰ ਪਰੇਸ਼ਾਨ ਬਹੁਤ ਜ਼ਿਆਦਾ ਨੇ ਉਹ ਕੀ ਕਰਨ ਦੇਖੋ ਜੀ ਸਾਡੇ ਕੋਲ ਬਣੇ ਵੀ ਪਏ ਨੇ ਕਿ ਇਹਨਾਂ ਨੂੰ ਫਰਕ ਪਾਊਗਾ ਕਿੰਨੇ ਟਾਈਮ ਚ ਫਰਕ ਪਾਊਗਾ ਇਹੇ ਜੀ ਘਟੂ ਘਟਾਂ ਜਿਉਂ-ਜਿਉ ਆਪਣਾ ਖਾਈ ਪੀ ਜਾਣਗੇ ਨੁਸਖੇ ਜਿਉਂ-ਜਿਉ ਫਰਕ ਪੈਣਾ ਸ਼ੁਰੂ ਹੋਈ ਜਾਂਦਾ ਕਿਹਨਾਂ ਨੂੰ ਫਰਕ ਸਭ ਤੋਂ ਵਧੀਆ ਫਰਕ ਕਿਹਨਾਂ ਨੂੰ ਪਾਊਗਾ ਜਿਨ੍ਹਾਂ ਨੂੰ ਜੀ ਸਾਹ ਘਟ ਆਉਂਦਾ ਅੱਛਾ ਜਿਨ੍ਹਾਂ ਨੂੰ ਸਾਹ ਛੜਦਾ ਉਹਨਾਂ ਨੂੰ ਤਾਂ ਸੇਦੀ-ਸੇਦੀ ਬਣਾ ਲੈਣਾ ਉਹ ਸੇਦੀ-ਸੇਦੀ ਠੀਕ ਕਰਨਾ ਸ਼ੁਰੂ ਕਰ ਦੂ ਜੀ ਉਹ ਖਾਂਸੀ ਜੀ ਕਰੀ ਜਾਂਦੇ ਨੇ ਸਾਰੇ ਉਹ ਲਈ ਉਹ ਦੇਖੋ ਜੀ ਇਹਨੇ ਪਾਣੀ ਦਾ ਪਿੱਪਲ ਦਾ ਪੱਤਾ ਮਲਠੀ ਦਾਲ ਚੀਨੀ ਠੀਕ ਇਹ ਪਾਵੋ ਠੀਕ ਹੈ ਇਹਨਾਂ ਰਾਹਤ ਮਿਲਦੀ ਦੇਖਿਓ ਫਿਰ ਮੈਨੂੰ ਦੱਸਣ ਵੀ ਹਾਂ ਵੀ ਹਾਂ ਨੁਸਖਾ ਬਣਾਇਆ ਤਾਂ ਇਹ 100% ਆ ਇਹ ਅੱਛਾ ਪੁਰਾਣੇ ਤੋਂ ਪੁਰਾਣਾ ਮਰੀਜ਼ ਹੈਗਾ ਵੈਜੀ ਤੁਸੀਂ ਕਿੰਨੇ ਸਾਲ ਪੁਰਾਣਾ ਠੀਕ ਕੀਤਾ ਇਹ ਤਾਂ ਵੀਰ ਜੀ ਪ੍ਰਮਾਤਮਾ ਦੀਆਂ 18 19 ਸਾਲ ਦੇ ਮਰੀਜ਼ ਠੀਕ ਕਰੇ ਨੇ ਅੱਛਾ ਜਿਨ੍ਹਾਂ ਨੂੰ 18 19 ਸਾਲ ਤੋਂ ਸਾਹ ਦਮੇ ਦੀ ਪ੍ਰੋਬਲਮ ਸੀ ਹਾਂ ਜੀ 18 19 ਸਾਲ ਤੋਂ ਜਿਨ੍ਹਾਂ ਨੂੰ ਪ੍ਰੋਬਲਮ ਆ ਨਾ ਅਸੀਂ ਤਾਂ ਉਹ ਠੀਕ ਕਰੇ ਨੇ ਸਾਡੇ ਕੋਲ ਆਉਂਦੇ ਹੀ ਕਰਾਉਂਨ ਆ ਕਮਰੀਜ਼ ਨੇ ਜਿਹੜਾ ਦੇਖੋ ਜਿਹੜੇ ਇੱਕ ਅੰਦੀ ਗਿਨ ਦਵਾਈ ਲੈ ਕੇ ਗਿਆ ਵੀਰ ਜੀ ਫਿਰ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਕਿਉਂਕਿ क्रॉनिक ਮਰੀਜ਼ ਨੂੰ ਤਾਂ ਟਾਈਮ ਲੱਗਦਾ ਠੀਕ ਹੈ ਟਾਈਮ ਲੱਗਦਾ ਨਾ ਤੇ ਜਿਹੜੇ ਹੁਣ ਉਹ ਐਲੋਪੈਥਿਕ ਦਵਾਈ ਖਾਦੀ ਆ ਉਹ ਆਪਦੀ ਜਗ੍ਹਾ ਨਹੀਂ ਸਹੀ ਐ ਅਸੀਂ ਆਪਦੀ ਜਗ੍ਹਾ ਦੇ ਸਹੀ ਆ ਅਸੀਂ ਨਸਕਾ ਜਿਹੜਾ ਹੈਗਾ ਬਿਮਾਰੀ ਨੂੰ ਜੜੋਂ ਬਾਹਰ ਕੱਢਣਾ ਪਰ ਬਹੁਤ ਲੋਕ ਤੁਹਾਨੂੰ ਆ ਕੇ ਇਹ ਵੀ ਕਹਿ ਰਹੇ ਸੀ ਕਿ ਜੀ ਅਸੀਂ ਇਨਹੇਲਰ ਜਦੋਂ ਅਸੀਂ ਲੈਣਾ ਸ਼ੁਰੂ ਕੀਤਾ ਸਾਨੂੰ ਹੋਰ ਬਹੁਤ ਸਾਰੀਆਂ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ ਸਾਹ ਦੇ ਨਾਲ ਨਾਲ ਕਮਜ਼ੋਰੀ ਹੋਣ ਲੱਗੀ ਸਿਰ ਚ ਦਰਦ ਰਹਿਣ ਲੱਗ ਗਿਆ ਐਵੇਂ ਵੀ ਹੁੰਦਾ ਜੀ ਇਨਹੇਲਰ ਨਾਲ ਦੇਖੋ ਜੀ ਇਨਹੇਲਰ ਇੱਕ ਗੈਸੀਆ ਕੈਮੀਕਲੀ ਆ ਉਹ ਜਦੋਂ ਉਹਨੇ ਅੰਦਰ ਜਾਣਾ ਉਹਨੇ ਜਿਵੇਂ ਆਪਣੇ ਆਪਾ ਪੈਟਰੋਲ ਨੂੰ ਅੱਗ ਲਾ ਦਈਏ ਉਹਨੇ ਆਪਣੇ ਸਰੀਰ ਨੂੰ ਅੱਗ ਹੀ ਲਾਉਣੀ ਆ ਅੰਦਰੋਂ ਖੋਲਣਾ ਹੀ ਆ ਇੱਕ ਉਹ ਗਿਆ ਨਹੀਂ ਤੇ ਖੁੱਲਿਆ ਨਹੀਂ ਇਹਨੂੰ ਇੱਕ ਜੇ ਆਪਾਂ ਇੱਕ ਗੋਲੀ ਲਵਾਂਗੇ ਨਾ ਐਲੋਪੈਥੀ ਦੇ 10 ਬਿਮਾਰੀਆਂ ਲੈ ਕੇ ਆਉਂਦੀਆਂ ਹਨ ਇਹਨਾਂ ਦੇਖ ਲਓ ਫਿਰ ਉਹ ਐਨਹਲਰ ਲਵਾਂਗੇ ਉਹ ਤਾਂ ਐਡੇ ਟਾਈਮ ਦਾ ਕੰਮ ਆ ਅਗਲਾ ਕਹਿੰਦਾ ਤੂੰ ਮੇਥੋ ਡਰੇਗਾ ਕਿ ਰੱਬ ਤੋਂ ਮੇਰੇ ਕਿਛਨ ਨਾ ਟੁੱਟ ਰੇਗਾ ਕਿ ਰੱਬ ਹੁਣ ਫਰੂਕੀ ਸਾਹਿਬ ਨੇ ਉਹ ਦੱਸੋ ਵੀ ਕਿਛਨ ਨੇੜਿਆ ਕਿ ਰੱਬ ਨੇੜਿਆ ਫਿਲਹਾਲ ਤਾਂ ਕਿਛੁ ਨਹੀਂ ਨੇੜੇ ਹੁੰਦੇ ਅਗਲਾ ਫਿਰ ਇਹੀ ਕਰਨਾ ਫਿਰ ਅਗਲਾ ਐਲੋਪੈਥੀ ਛੇਤੀ ਲੈਂਦਾ ਅਗਲਾ ਕਹਿੰਦਾ ਮੈਂ ਛੇਤੀ ਠੀਕ ਹੋ ਜਾ ਇਹ ਉਹ ਕੰਮ ਆ ਇਹ ਦਵਾਈ ਆ ਨਾ ਇਹ ਇਹ ਥੋੜੀ ਜੀ ਸਲੋ ਵਾਲੀ ਆ ਜਦੋਂ ਇਹ ਨੇ ਫਿੱਟ ਬਹਿ ਗਈ ਨਾ ਫਿਰ ਤਾਂ ਮਰੀਜ਼ ਆ ਕੇ ਬੋਲਦਾ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਮੈਂ ਠੀਕ ਕਰੂੰ ਕਰਨਾ ਉਹ ਵਾਹਿਗੁਰੂ ਪ੍ਰਮਾਤਮਾ ਅੱਲਾ ਖਦਾ ਤੇ ਮਰੀਜ਼ ਆ ਕੇ ਬੋਲਦਾ ਵੀ ਮੈਂ ਠੀਕ ਆ ਮੈਨੂੰ ਤਾਂ ਉਦੋਂ ਨਜ਼ਾਰਾ ਆਉਂਦਾ ਜਿਵੇਂ ਮੇਰਾ ਉਦੋਂ ਸੀਨਾ ਚੌੜਾ ਹੁੰਦਾ ਜਦੋਂ ਆ ਕੇ ਮਰੀਜ਼ ਕਹਿੰਨ ਮੈਂ ਬਹੁਤ ਠੀਕ ਆ ਬੈਠ ਜੀ ਹੋ ਤੋ ਆ ਕੇ ਬੋਲਦਾ ਫਿਰ ਮੈਨੂੰ ਨਜ਼ਾਰਾ ਆਉਂਦਾ ਨਹੀਂ ਤਾਂ ਇੱਕ ਐਸ ਲੈਂਦਾ ਵੀਰ ਜੀ ਮੈਂ ਤੁਹਾਨੂੰ ਦੱਸਦਾ ਜਿਹੜੇ ਲੱਗੀਆਂ ਸੋਈ ਤਾਂ ਜਾਣੇ ਜੀ ਜੀ ਹਾਂ ਜੀ ਅੱਛਾ ਦੂਜੇ ਨੂੰ ਕੋਈ ਨਹੀਂ ਜਾਣਦਾ ਦੂਜਾ ਤਾਂ ਕਹਿੰਦਾ ਐਵੇਂ ਟੀਚਰਾਂ ਹੀ ਨੇ ਅੱਛਾ ਜਿਹੜਾ ਇਨਹੇਲਰ ਹੈਗਾ ਫਿਰ ਹੁਣ ਅੱਜ ਤੁਹਾਡੇ ਕੋਲ ਤਾਜ਼ਾ ਤਾਜ਼ੇ ਮਰੀਜ਼ ਆ ਕੇ ਗਏ ਨੇ ਤੁਸੀਂ ਉਹਨਾਂ ਕੋਲ ਵੀ ਇਨਹੇਲਰ ਫੜ ਲਿਆ ਇਨਹੇਲਰ ਤਾਂ ਵੀਰ ਜੀ ਇੱਕ ਖੜਾਉਣਾ ਹੈਗਾ ਹਾਂ ਇਨਹੇਲਰ ਤਾਂ ਕਿ ਖੜਾਉਣੇ ਨੇ ਅੱਛਾ ਇਹ ਕਿਹੜਾ ਤੋੜਨਾ ਔਖੇ ਨੇ ਕਿਹੜੇ ਸੜਾਉਣੇ ਔਖੇ ਨੇ ਪਰ ਬੰਦੇ ਇਨਹੇਲਰ ਸੜਾਉਣੇ ਔਖੇ ਨਹੀਂ ਬਹੁਤ ਲੋਕੀ ਹੁੰਦੇ ਸਾਰੇ ਸਾਰੇ ਉਮਰ ਹੋ ਗਈ ਵੀਰ ਜੀ ਨੇ ਜੀ ਕੋਈ ਸੜਾਉਣੇ ਔਖੇ ਨਹੀਂ ਹੈਗੇ ਉਹ ਪ੍ਰਮਾਤਮਾ ਨੇ ਭਰੋਸਾ ਚਾਹੀਦਾ ਕੋਈ ਔਖੇ ਨਹੀਂ ਹੈਗੇ ਤੁਸੀਂ ਤਾਂ ਭੰਨ ਵੀ ਦਿੰਦੇ ਹੋ ਬਹੁਤ ਜਾਨੇ ਭੰਨੇ ਨੇ ਜੀ ਕੋ ਤੁਸੀਂ ਇਨਹੇਲਰ ਹੈਗੇ ਨੇ ਉਹਨਾਂ ਦੇ ਇਹ ਇਨਹੇਲਰ ਆਈ ਫਿਰ ਲੈ ਲੈ ਕੇ ਆਈ ਫੜ ਕੇ ਫੜ ਕੇ ਭੰਨੇ ਜੀ ਯਾ ਵੀਰੇ ਆਂ ਦੇਖੋ ਦੋ ਤਨਾ ਇਹ ਸੇਪਲਾ ਦੇ ਆਈ ਆਉਂਦੇ ਆ ਲੈ ਲੈ ਆਈ ਟੁੱਟ ਆਈ ਟੁੱਟਣਿਆ ਵੀਰੇ ਆਈ ਟੁੱਟਣਿਆ ਲੈ ਆਈ ਜਾਂਦੇ ਲੈ ਲੈ ਆਹੋ ਤੁਸੀਂ ਦੇਖੋ ਇਹ ਮਰੀਜ਼ਾਂ ਦੇ ਇਨਹੇਲਰ ਨੇ ਜਿਹੜੇ ਮਰੀਜ਼ ਇਨਹੇਲਰ ਲੈਂਦੇ ਨੇ ਆਹੇ ਤੋੜਾਂਗੇ ਇਹ ਅੱਗੇ ਬਹੁਤ ਤੋੜਨੇ ਨੇ ਮੇਰੇ ਕੋਲ ਬਥੇਰੇ ਪਏ ਨੇ ਜੀ ਲਓ ਇਹ ਲਓ ਦੇਖੋ ਮੁੱਕੀਆਂ ਮਾਰ-ਮਾਰ ਕੇ ਜੇ ਟੁੱਟਦੇ ਨੇ ਸੋ ਇਸੇ ਕਰਕੇ ਤੁਸੀਂ ਤੁਹਾਨੂੰ ਤੋੜਦਾ ਮੇਰਾ ਪਰਮਾਤਮਾ ਮੈਂ ਨਹੀਂ ਤੋੜਨ ਵਾਲਾ ਹੈਗਾ ਤੋੜਦਾ ਤਾਂ ਉਹੀ ਆ ਹਾਂ ਜੀ ਅੱਛਾ ਕਿੰਨੇ ਟਾਈਮ ਚ ਭੰਨ ਦਿੰਨੇ ਹੋ ਇਹ ਜਿਹੜੇ ਮਰੀਜ਼ ਤੁਹਾਡੇ ਕੋਲ ਆਏ ਸੀ ਇਹ ਕਿੰਨੇ ਟਾਈਮ ਚ ਇਹਨਾਂ ਦਾ ਨੇਲਰ ਫੜ ਲਿਆ ਤੁਸੀਂ ਅੱਜ ਰੱਖਤਾ ਭੰਨ ਵੀ ਦਿੱਤਾ ਇਹ 4 ਮਹੀਨੇ ਦੇ 4 ਮਹੀਨੇ 4 ਮਹੀਨਿਆਂ ਦਾ ਜੀ ਕਿੰਨਾ ਪੁਰਾਣਾ ਮਰੀਜ਼ ਇਹਨਾਂ ਨੂੰ ਸੀਗੇ 10-11 ਸਾਲ ਦੇ ਸੀਗੇ ਜੀ ਹਾਂ ਜੀ ਜਿਹੜਾ 18 ਮੁੰਡਾ ਕੀ ਸੀ ਇਹਨਾਂ ਨੂੰ ਇਹਨਾਂ ਨੂੰ ਜੀ ਬਲਗਮ वगैरह ਐਵੇਂ ਸਿਟੀਆਂ ਘੁੱਗੀਆਂ ਜੀਆਂ ਮਾਜਣੀਆਂ ਖਾਣ ਹਾਂ ਘੁੱਗੀਆਂ ਜੀਆਂ ਘੁੱਗੀਆਂ ਜੀਆਂ ਮਾਦੀਆਂ ਸੀਗੀਆਂ ਹਾਂ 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 ਕੋਈ ਦੂਜੇ ਨੂੰ ਇਹ ਤਾਂ ਦੋ ਗੁੱਡੀਆਂ ਸੀਗੀਆਂ ਜਿਹੜੀਆਂ ਪੜਦੀਆਂ ਸੀਗੀਆਂ ਹੁਣ ਮੈਂ ਤਾਂ ਨਹੀਂ ਮੈਂ ਮੂਹਰੇ ਕਰਦਾ ਜੀ ਮਰੀਜ਼ ਤਾਂ ਆਪਾਂ ਸਾਰੇ ਦਿਖਾ ਦਈਏ ਕਿਉਂਕਿ ਕਿਸੇ ਦੀ ਜਾਨ ਦਾ ਹੁੰਦਾ ਕੋਈ ਅਗਲਾ ਕਹਿੰਦਾ ਮੈਂ ਮੈਰਿਜ ਕਰਾਉਣੀ ਆ ਕਿਉਂਕਿ ਨਾ ਮੇਰੇ ਰਿਸ਼ਤੇਦਾਰੀ ਇਸ ਤਰ੍ਹਾਂ ਬਦਲਾਗੇ ਕੋਈ ਹੋਰ ਵੀ ਹੁੰਦੇ ਨੇ ਹੁਣ ਤਾਂ ਫੋਟੋ ਕੱਢਦਾ ਜਰੀ ਉਦਨ ਮਾਰਦਾ 4 ਵਜੇ ਤੈਨੂੰ ਆ ਨਕਸ਼ ਸੀ ਅਗਲੇ ਮੈਰਿਜ ਵੀ ਕਰਾਉਣੀ ਆ ਨੇ ਜੀ ਜੀ ਹਾਂ ਅੱਛਾ ਇਹ ਇਹ ਦੱਸੋ ਵੀ ਹੁਣ ਜਿਹੜਾ ਉਹ ਲਗਭਗ ਮੈਨੂੰ ਲੱਗਦਾ ਕਿ ਜਿਹੜੇ ਬਾਹਰ ਨੁਸਖਾ ਬਣ ਰਿਹਾ ਹੈ ਪੀਪਲ ਦੇ ਪੱਤਿਆਂ ਵਾਲਾ ਉਹਦੇ ਚ ਜਿਹੜਾ ਆਪਾਂ ਪਾ ਦਿੰਨੇ ਆ ਜੀ ਆਪਾਂ ਚਲੋ ਫਿਰ ਆਓ ਜਰਾ ਹੁਣ ਤੁਸੀਂ ਦੇਖੋ ਜਿਹੜਾ ਨੁਸਖਾ ਹੈਗਾ ਫਾਰਮੂਲਾ ਹੈਗਾ ਲਗਾਤਾਰ ਬਣ ਰਿਹਾ ਹੈ ਔਰ ਉਬਲ ਉਬਲ ਚੁੱਕਿਆ ਔਰ ਇਹਦੇ ਵਿੱਚ ਜਿਹੜਾ ਦੇਖੋ ਤੁਸੀਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਬਿਲਕੁਲ ਰੰਗ ਹੈਗਾ ਵੈਸੇ ਜੀ ਤਾਂ ਪਾਣੀ ਨਹੀਂ ਤਾਂ ਰੰਗ ਹੀ ਚੇਂਜ ਕਰ ਲਿਆ ਆਪਣਾ ਰੰਗ ਚੇਂਜ ਕਰੂਗਾ ਜੀ ਇਹ ਜੀ ਹਾਂ ਜੀ ਆਹ ਦੇਖੋ ਨਾਲ ਹੀ ਆਪਾਂ ਆਹ ਪਾ ਦਿੰਨੇ ਆ ਦਾਲ ਚੀਨੀ ਦਾਲ ਚੀਨੀ ਪਾ ਦਿੰਦੇ ਜੀ ਹਾਂ ਜੀ ਆਹ ਲਓ ਨਾਲ ਹੀ ਆਪਾਂ ਮਲਠੀ ਪਾ ਦਿੰਨੇ ਆ ਜੀ ਠੀਕ ਹੈ ਹਾਂ ਲਓ ਦਾਲਚੀਨੀ ਕਿੰਨੀ ਪਾਉਣੀ ਹੈ ਮਲਠੀ ਦੀ ਬਸ ਇੰਨੇ ਕੀ ਮਾਤਰਾ ਬਸ ਇੰਨੇ ਇੰਨੇ ਕੀ ਵਾਧੂ ਆ ਜੀ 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 ਇਹਨੂੰ ਬਸ ਐਂ ਕਰ ਦੋ ਹਲਾ ਦੋ ਬਸ ਆ ਦੇਖੋ ਰੰਗ ਸਾਰਾ ਬਦਲ ਗਿਆ ਨਾ ਜੀ ਜੀ ਪੱਤੇ ਨੇ ਆਵਾਰ ਗਿਆ ਕਰ ਲਿਆ ਨਾ ਜੀ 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 ਹਾਂ ਜੀ ਤੇ ਅਤੇ ਵਿੱਚ ਤੁਸੀਂ ਦੇਖੋ ਵੈਦ ਜੀ ਨੇ ਜਿਹੜਾ ਪੀਪਲ ਦੇ ਪੱਤਿਆਂ ਦੇ ਵਿੱਚ ਦਾਲਚੀਨੀ ਦਾ ਇਸਤੇਮਾਲ ਕੀਤਾ ਹੈ ਦਾਲਚੀਨੀ ਦੇ ਨਾਲ ਨਾਲ ਉਹਨਾਂ ਨੇ ਮੁਲਠੀ ਦਾ ਇਸਤੇਮਾਲ ਕੀਤਾ ਉਹਨਾਂ ਦਾ ਕਹਿਣਾ ਹੈ ਕਿ ਪੀਪਲ ਦੇ ਪੱਤਿਆਂ ਨੂੰ ਉਬਾਲਣ ਨਾਲ ਹੀ ਜਿਹੜੇ ਬਹੁਤ ਸਾਰੇ ਰੋਗ ਹੈਗੇ ਨੇ ਸਾਹ ਨਾਲ ਸੰਬੰਧਿਤ ਜਿਹੜੇ ਫੇਫੜੇ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ ਖਾਂਸੀ ਤੁਸੀਂ ਕਹਿੰਦੇ ਵੀ ਖਾਂਸੀ ਵਾਲੇ ਨੂੰ ਵੀ ਬੜੇ ਰਾਹਤ ਦੇਊਗਾ ਜੀ ਇਹ ਨੁਸਖਾ ਫਾਰਮੂਲਾ ਜਿਹੜੇ ਬੱਚਿਆਂ ਨੂੰ ਜਨਮजात ਤੋਂ ਹੀ ਪ੍ਰੋਬਲਮ ਹੈਗੀ ਖਾਂਸੀ ਦੀ ਦਮੇ ਦੀ ਫਰੁਕ ਸ਼ਾਹ ਇਹ ਆਉਂਦਾ ਜਦੋਂ ਆਪਣਾ ਜ਼ੋਰ ਲੱਗਦਾ ਨਾ ਖਾਂਸੀ ਨੂੰ ਆਪਣੀ ਆਕਸੀਜਨ ਦੀ ਮਾਤਰਾ ਘਟਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਆਪਾਂ ਇਹ ਪੂਰਾ ਪਿਆਤਾ ਨਾ ਪਾਣੀ ਇਹਨੇ ਆਕਸੀਜਨ ਵਧਾਉਣਾ ਸ਼ੁਰੂ ਕਰ ਦੇਣਾ ਸਾਹ ਸੌਖਾ ਆਉਣਾ ਸ਼ੁਰੂ ਹੋ ਜਾ ਹਾਂ ਜੀ ਬਹੁਤ ਇੱਕ ਆਪਾਂ ਪਿੱਪਲ ਹੀ ਕਰ ਰਹੇ ਨੇ ਵੀ ਪਿੱਪਲ ਹੀ ਆ ਜ ਇਸੇ ਕਰਕੇ ਸਾਡੇ ਜਿਹੜੇ ਬਜ਼ੁਰਗ ਹੈਗੇ ਨੇ ਉਹਨਾਂ ਨੇ ਪਿੱਪਲ ਦੀ ਪੂਜਾ ਤੱਕ ਕੀਤੀ ਹੈ ਇਸੇ ਕਾਰਨ ਇਸੇ ਕਰਕੇ ਤੁਸੀਂ ਐਂ ਕਰਿਓ ਤੁਸੀਂ ਦਿਨੇ ਨਿੰਮ ਥੱਲੇ ਰਾਤ ਨੂੰ ਪਿੱਪਲ ਥੱਲੇ ਬੈਠ ਕੇ ਦੇਖ ਲਿਓ ਬਸ ਇੰਨਾ ਹੀ ਕੰਮ ਕਰ ਲਿਓ ਅੱਛਾ ਦਿਨੇ ਨਿੰਮ ਥੱਲੇ ਰਾਤ ਨੂੰ ਪਿੱਪਲ ਥੱਲੇ ਠੀਕ ਹੈ ਇੰਨਾ ਹੀ ਕੰਮ ਕਰਕੇ ਦੇਖ ਕੀ ਹੋਊਗਾ ਮੈਂ ਕਹਿੰਦਾ ਫੇਰ ਉਹ ਦੱਸਣਗੇ ਬਈ ਹਾਂ ਕੀ ਕੰਮ ਹੋ ਪਿੱਪਲ ਰਾਤ ਨੂੰ ਆਕਸੀਜਨ ਛੜਦਾ ਆਗਾ ਓਕੇ ਰਾਤ ਨੂੰ ਦੂਜੇ ਕਾਰਬਨ ਡਾਈਆਕਸਾਈਡ ਛੜਦੇ ਨੇ ਓਕੇ ਜਿੰਨੇ ਦੂਜੇ ਆਕਸੀਜਨ ਛੜਦੇ ਨੇ ਪਿੱਪਲ ਰਾਤ ਨੂੰ ਵੀ ਦਿਨੇ ਰਾਤ ਨੂੰ ਲਗਾਤਾਰ ਆਕਸੀਜਨ ਹੀ ਇਹਦੀ ਆਕਸੀਜਨ ਤੁਸੀਂ ਦੇਖੋ ਅੱਛਾ ਜਿਹੜੀ ਡੰਡੀ ਲੈਣੀ ਤੁਸੀਂ ਘੁਮਾਰੇ ਸੀ ਇਹ ਡੰਡੇ ਵੀ ਪਿੱਪਲ ਦੇ ਪੱਤਿਆਂ ਵਾਲੀ ਵੀ ਲੈਣੀ ਪਿੱਪਲ ਦੇ ਪੱਤਿਆਂ ਵਾਲੀ ਹੋਵੇ ਇਹਨੂੰ ਸਣੇ ਪਾਏ ਪਾ ਲਓ ਇਹਦੇ ਸਾਰੇ ਜੀ ਗੁਣਾ ਜੀ ਜੀ ਇਹਨੂੰ ਨਾ ਆਹ ਦੇਖੋ ਇਹਨੂੰ ਆਏ ਪਾ ਲਓ ਇਹਦੇ ਸਾਰੇ ਜੀ ਗੁਣਾ ਕੱਲੇ ਜ ਨਹੀਂ ਸਣੇ ਜੜ ਤੋਂ ਲੈ ਕੇ ਆਹ ਦੇਖੋ ਮਾਰਦਾ ਨਾ ਪਾਣੀ ਛਾਣਾ ਦੇਖੋ ਕਿਹੜਾ ਜਆ ਪਾਣੀ ਹੋ ਗਿਆ ਵਾਲੇ ਦਾ ਇੱਕ ਦੋ ਗਰਾ ਕਹਿੰਨੇ ਨੇ ਪਾਣੀ ਵਾੜੀ ਜਾਣਗੇ ਮੈਂ ਜੀ ਉਬਲ ਨਹੀਂ ਉਬਲ ਜਾਂਦਾ ਬੰਦ ਕਰ ਦਈਏ ਐ ਕਰ ਦਈਏ ਦੇਖੋ ਹੁਣ ਮੈਂ ਬੈਂਦ ਸਾਰੀ ਦਿਹਾੜੀ ਤਾਂ ਨਹੀਂ ਵੀ ਉਹਨਾਂ ਦਾ ਪਾਣੀ ਵਾੜਦਾ ਰਹੂੰਗਾ ਆਪਾਂ ਆਪ ਦਾ ਵੀ ਕੰਮ ਕਰਨਾ ਠੀਕ ਹੈ ਮੈਂ ਮਰੀਜ਼ ਵੀ ਦੇਖਣੇ ਆਂ ਆਲਾ ਕਹਿੰਦਾ ਯਾਰ ਪਾਣੀ ਉਬਲ ਜਾਂਦਾ ਕਿੰਨਾ ਘਵਾਲ ਲੀਏ ਕਿੰਨਾ ਕਰ ਲਈਏ ਮਤਲਬ ਫਿਰ ਉਹਨਾਂ ਨੇ ਸਵਾਲ ਜਵਾਬ ਹੀ ਦਿੰਦਾ ਰਹਿਣਾ ਮੈਨੂੰ ਜਦੋਂ ਫੋਨ ਕਰਨਾ 6:30 ਵਜੇ ਤੋਂ ਬਾਅਦ 10 ਵਜੇ ਤੱਕ ਫੋਨ ਜਦੋਂ ਮਰਜ਼ੀ ਲੈ ਲੈਣਾ ਹਾਂਜੀ ਦਿਨੇ ਰਿਕੁਐਸਟ ਆ ਮੀ ਮੈਨੂੰ ਫੋਨ ਘੱਟ ਲਾਉਣ ਕਿਉਂਕਿ ਦਵਾਈਆਂ ਦੇਣੀਆਂ ਵੀ ਆ ਬਣਾਉਣੀਆਂ ਵੀ ਆ ਹੋਰ ਵੀ ਹੁੰਦੇ ਨੇ ਹੈਗਣੇ ਅੱਛਾ ਤੁਸੀਂ ਮਿਲਦੇ ਕਿੱਥੋਂ ਐਡਰੈਸ ਕੀ ਹੈਗਾ ਵੈਜੀ ਤੁਹਾਡਾ ਆਪਣਾ ਜੀ ਰੈਕੋਟ ਬੱਸ ਸਟੈਂਡ ਨੂਰਾਮਾਹੀ ਬੱਸ ਸਟੈਂਡ ਇੱਕੋ ਹੀ ਆ ਠੀਕ ਹੈ ਕਈ ਆ ਕੇ ਪੁੱਛ ਲੈਂਦੇ ਆ ਦੋ ਸੜਕਾਂ ਜਾਂਦੀਆਂ ਨੇ ਜੀ ਇੱਕ ਈਦਗਾ ਰੋਡ ਆ ਇਹ ਇੱਕ ਈਦਗਾ ਰੋਡ ਆ ਜੀ ਇੱਕ ਈਦਗਾ ਰੋਡ ਜਾਂਦਾ ਇੱਕ ਦੂਜਾ ਜਾਂਦਾ ਜੀ ਠੀਕ ਹੈ ਲੋ ਇਹ ਮੈਨੂੰ ਲੱਗਦਾ ਹੈ ਕਿ ਤਿਆਰ ਵਰ ਤਿਆਰ ਹੈਗਾ ਅੱਧਾ ਕੋ ਗਲਾਸ ਹੈ ਜਿਹੜਾ ਰਹਿ ਗਿਆ ਹੈ ਪਾਣੀ ਦਾ ਤੇ ਅੱਧੇ ਗਲਾਸ ਨੂੰ ਵੈਜੀ ਦਾ ਕਹਿਣਾ ਕਿ ਤਿੰਨ ਵਾਰ ਪੀਣਾ ਉਹਨਾਂ ਨੇ ਪੀਪਲ ਦੇ ਪੰਜ ਪੱਤੇ ਪਾਏ ਨੇ ਮਲਠੀ ਪਾਈ ਹੈ ਦਾਲਚੀਨੀ ਪਾਈ ਹੈ ਔਰ ਐਡਰੈਸ ਦੱਸ ਰਹੇ ਨੇ ਠੀਕ ਹੈ ਜੀ ਹਾਂ ਜੀ ਮੇਰਾ ਐਡਰੈਸ ਹੈਗਾ ਰਾਇਕੋਟ ਡਿਸਟ੍ਰਿਕਟ ਲੁਧਿਆਣਾ ਡਿਸਟ੍ਰਿਕਟ ਲੁਧਿਆਣਾ ਜੀ ਨੂਰਾ ਮਾਹੀ ਬੱਸ ਸਟੈਂਡ ਦੇ ਕੋਲੇ ਜਿਹੜਾ ਆਪਾਂ ਬਾਜ਼ਾਰ ਨੂੰ ਸੜਕ ਜਾਂਦੀ ਆ ਨਾ ਬਾਜ਼ਾਰ ਨੂੰ ਸੜਕ ਜਾਂਦੀ ਆ ਇੱਕ ਈਦਗਾਹ ਰੋਡ ਨੂੰ ਜਾਂਦੀ ਆ ਜੀ ਠਾਣੇ ਵੱਨੀ ਠਾਣੇ ਵਾਲਾ ਰਸਤਾ ਨਹੀਂ ਜਾਣਾ ਆਪਾਂ ਈਦਗਾਹ ਰੋਡ ਰੂਪ ਸਟੂਡੀਓ ਦੇ ਕੋਲੇ ਜਨੇਜਾ ਵਿਕਰੀ ਦੇ ਕੋਲੇ ਸਾਹਮਣੇ ਆਪਾਂ ਜੀ ਠੀਕ ਹੈ ਹਾਂ ਜੀ ਜੀ ਤੇ ਅ ਅੱਛਾ ਤੁਹਾਨੂੰ ਜਿਹੜਾ ਟੈਲੀਫੋਨ ਵੀ ਕਰ ਸਕਦੇ ਨੇ ਜੇ ਅਗਰ ਕਿਸੇ ਨੇ ਕੋਈ ਆਪਣੀ ਪ੍ਰੋਬਲਮ ਸਾਂਝੀ ਕਰਨੀ ਹੈ ਕੋਈ ਬਾਹਰ ਤੋਂ ਬੈਠਾ ਤੁਹਾਨੂੰ ਇਸ ਵੇਲੇ ਦੇਖ ਰਿਹਾ ਫਿਰ ਉਹ ਤੁਹਾਡੇ ਨਾਲ ਜਿਹੜੇ ਇੱਥੇ ਆਲੇ ਨੇ ਉਹ ਤਾਂ ਤੁਹਾਡੇ ਕੋਲ ਚਲੋ ਆ ਜਾਂਦੇ ਨੇ ਵਾਵਾ ਲੂਪ ਤੁਹਾਡੇ ਕੋਲ ਇੱਥੇ ਆਉਂਦੇ ਨੇ ਤੇ ਫਿਰ ਜਿਹੜੇ ਬਾਹਰ ਬੈਠੇ ਨੇ ਕੋਈ ਵਿਦੇਸ਼ ਤੇ ਵਿੱਚ ਬੈਠਾ ਹੈ ਉਹ ਤੁਹਾਡੇ ਨਾਲ ਕਿਵੇਂ ਕੰਸਲਟ ਕਰੇ ਉਹ ਜੀ ਆਪਾਂ ਨੂੰ ਫੋਨ ਰਾਹੀਂ ਫੋਨ ਰਾਹੀਂ ਦੱਸ ਦਿੰਦੇ ਆ ਸਾਹ ਰਾਹੀਂ ਪਤਾ ਲੱਗ ਜਾਂਦਾ ਮੈਨੂੰ ਕੀ ਪ੍ਰੋਬਲਮ ਆ ਕੀ ਨਹੀਂ ਪ੍ਰੋਬਲਮ ਆ ਤੇ ਉਹ ਆਪਾਂ ਜਰੀ ਦੱਸ ਦਿੰਦੇ ਆ ਜੀ ਇਹਨੂੰ ਆਹ ਪ੍ਰੋਬਲਮ ਆ ਇਹਨੂੰ ਨਮੂਨੀਆਂ ਇਹਨੂੰ ਦੂਜਾ ਨਮੂ ਲਿਆ ਤੇ ਆਪਾਂ ਜਿਹੜੀ ਬੋਲਣਾ ਪਸਾਨ ਕੇ ਦੱਸ ਦਿੰਨੇ ਆ ਜੀ ਤੁਹਾਡੇ ਕੋਲ ਕਿਹੜਾ ਨੁਸਖਾ ਫਾਰਮੂਲਾ ਜੀ ਕਿਵੇਂ ਜੀ ਤੁਹਾਡੇ ਕੋਲ ਕਿਹੜਾ ਨੁਸਖਾ ਫਾਰਮੂਲਾ ਹੈਗਾ ਨਹੀਂ ਨੁਸਖੇ ਤਾਂ ਸਾਡੇ ਕੋਲ ਬਹੁਤ ਨੇ ਜੀ ਭੰਡਾਰ ਭਰੇ ਪਏ ਆ ਨੁਸਖਾ ਵਰਤਨ ਵਾਲੇ ਚਾਹੀਦੇ ਆ ਵਾਜ ਜੀ ਫਿਰ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਇਹ ਨੁਸਖਾ ਰਾਸ ਨਹੀਂ ਹੁੰਦਾ ਜਾਂ ਬਹੁਤ ਸਲੋ ਕੰਮ ਕਰਦਾ ਜਿਨ੍ਹਾਂ ਨੂੰ ਇਨਸਟੈਂਟ ਰਿਲੀਫ ਦੀ ਜ਼ਰੂਰਤ ਹੈਗੀ ਫਿਰ ਉਹ ਕੀ ਕਰਨ ਉਹਨਾਂ ਵਾਸਤੇ ਕੋਈ ਤੁਸੀਂ ਇਸ ਤਰ੍ਹਾਂ ਦਾ ਕੋਈ ਹੋਰ ਨੁਸਖਾ ਹੈਗਾ ਜਿਹੜਾ ਮਤਲਬ ਤੁਸੀਂ ਕਹਿ ਰਹੇ ਹੋ ਕਿ ਸਾਂ ਦੀ ਪ੍ਰੋਬਲਮ ਜਿੰਨਾਂ ਨੂੰ ਹੈਗੀ ਹੈ ਦੇਖੋ ਫਰੂਕੀ ਸਾਹਿਬ ਨੁਸਖੇ ਤਾਂ ਹੈਗੇ ਬਹੁਤ ਪਰਮਾਤਮਾ ਨੇ ਦਿਆ ਭੰਡਾਰ ਭਰੇ ਪਏ ਨੇ ਪਰ ਲੋਕਾਂ ਤੋਂ ਨਾ ਉਹਨੇ ਬਣਦੇ ਆ ਨਾ ਕੋਈ ਟਾਈਮ ਆ ਨਾ ਕੋ ਬਣਾਉਣ ਜਿੰਨਾਂ ਨੂੰ ਸਹੀ ਦਸੀਦਾ ਉਹ ਕੁਝ ਹੋਰ ਹੀ ਲਿਆ ਕੇ ਪੰਚਾਰੀ ਆਣਾਂ ਨੂੰ ਵਿੱਚ ਪਾ ਦਿੰਦੇ ਆ ਉਹ ਨੁਸਖੇ ਹੀ ਖਰਾਬ ਹੋ ਜਾਂਦਾ ਉਹ ਠੀਕ ਕਰਨ ਦੀ ਜਗ੍ਹਾਏ ਬਗਾੜ ਲੈਂਦਾ ਮਰੀਜ਼ ਤੁਹਾਡੇ ਕੋਲ ਕਿਹੜਾ ਨੁਸਖਾ ਲੱਗਦਾ ਹੈਗਾ ਤੁਹਾਡੇ ਕੋਲ ਕਿਦਾਂ ਦੇ ਕੋ ਸਾਡੇ ਕੋਲੇ ਆ ਦੇਖੋ ਜਿਵੇਂ ਆ ਪਏ ਨੇ ਇਹ ਸਾਡੇ ਕੋਲੇ ਬਣੇ ਹੋਏ ਨੇ ਇਹ ਲਓ ਇਹ ਵੀ ਬਣੇ ਹੋਇਆ ਸਹਿਤੋ ਵੀ ਤਿਆਰ ਹੋਇਆ ਬਹੁਤ ਜ਼ਿਆਦਾ ਨੁਸਖੇ ਤਿਆਰ ਕਰਦੇ ਆ ਕਿਸੇ ਨੂੰ ਇਹ ਜਣਾ ਪੈਂਦਾ ਕਿਸੇ ਨੂੰ ਦੂਜਾ ਦੇਣਾ ਪੈਂਦਾ ਇਹ ਮਰੀਜ਼ ਦੀ ਪ੍ਰਵਿਰਤੀ ਵੇਖ ਕੇ ਹਾਂਜੀ ਇਹ ਡੋਟੀ ਹੁੰਦਾ ਰੁਕੀ ਸ਼ਾ ਵੀ ਆਏ ਨਹੀਂ ਹੈਗਾ ਵੀ ਉਹੀ ਚੱਕ ਕੇ ਦੇ ਦਾਂਗੇ ਹੁਣ ਆ ਦੇਖੋ ਜਿਹਨੂੰ ਜਾਨਾਂ ਤੋਂ ਜਾਨਾਂ ਸਾਹ ਚੜਦਾ ਹਾਂ ਦੇਖੋ ਇਹ ਆ ਠੀਕ ਹੈ ਅਸੀਂ ਉਹਨੂੰ ਕਹਿੰਦੇ ਨੇ ਸਵੇਰੇ 4 ਚਮਚੇ ਪੀਲਾ ਖਾਲੀ ਇਹ ਕੀ ਹੈ ਜੀ ਇਹ ਦਵਾਈ ਬਣਾਈ ਹੋਈ ਹੈ ਜੀ ਆਪਣੀ ਵਿੱਚ ਅੱਛਾ ਹਾਂਜੀ ਇਹ ਨੂੰ ਕਰਨੇ ਨੇ 4 ਚਮਚੇ ਪੀਲਾ ਤਾਂ ਇੱਕ ਗਲਾਸ ਦੇ ਵਿੱਚ ਖਾ ਲੌਕਿੰਗਾ ਖੋਲ ਦਿੰਦੇ ਮੈਂ ਕਹਣਾ ਜੀ ਬਾਅਦ ਤੋਂ ਬਾਅਦ ਹਫਤੇ 'ਚ ਦੱਸ ਦਿੰਦੀ ਆ ਕੀ ਬਾਤ ਹੈ ਕੀ ਬਾਤ ਬਾਅਦ ਤੋਂ ਬਾਅਦ ਹਫਤੇ 'ਚ ਦੱਸ ਦਿੰਦੀ ਆ ਜੀ ਜੀ ਹਾਂ ਜੀ ਤੇ ਬਾਕੀ ਉੱਪਰ ਵਾਲੇ ਨੇ ਠੀਕਾ ਨੇ ਮੈਂ ਕਹੋਣ ਹੁਣਾ ਠੀਕ ਕਰਨ ਇੱਕ ਵੇਲੇ 'ਚ ਕਿੰਨਾ ਕੁ ਲੈਣੇ ਸਾਨੂੰ ਹੁਣੇ ਵੀ ਸਮਝਾ ਦਿਓ ਇਹ ਤਿਆਰ-ਵਰ ਤਿਆਰ ਹੈਗਾ ਤੁਸੀਂ ਦੇਖੋ ਇਹ ਪਾਣ ਵਾਲਾ ਨੁਸਖਾ ਜਿਹੜਾ ਪੱਤਿਆਂ ਵਾਲਾ ਨੁਸਖਾ ਹੈਗਾ ਇੱਕਦਮ ਤਿਆਰ-ਵਰ ਤਿਆਰ ਹੈ ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਇਹਦੀ ਮਾਤਰਾ ਇੱਕ ਟਾਈਮ ਦੇ ਵਿੱਚ ਕਿੰਨੀ ਲੈਣੀ ਹੈ ਸੋ ਆ ਦੇਖੋ ਜੀ ਮਾਤਰਾ ਮੈਂ ਤੁਹਾਨੂੰ 82 ਦੱਸ ਦਣਾ ਇਹ ਆ ਲੋ ਜੀ ਆ ਲੋ ਬਸ ਇਹ ਨਹੀਂ ਕਰ ਮਾ ਇੰਨਾ ਹੀ ਇਹ ਗਰਮ ਲੈਣਾ ਹੈ ਜਾਂ ਕੋਸਾ ਲੈਣਾ ਹੈ ਠੰਡਾ ਕਰਕੇ ਠੰਡਾ ਕਰਕੇ ਜਾਂਦਾ ਜੀ ਮੂੰਹ ਵਿਚਾਲੇ ਗਲਾ ਮਚ ਜਾਊਗਾ ਜੀ ਓਕੇ ਹਾਂ ਜੀ ਜੀ ਠੰਡਾ ਕਰਕੇ ਜੀ ਜੀ ਠੰਡਾ ਕਰਕੇ ਇਹਨੂੰ ਫਰਿਜ ਚ ਨਹੀਂ ਧਰਨਾ ਠੀਕ ਹੈ ਬਸ ਇੱਕ ਬਣਾ ਲਿਆ ਅੱਜ ਕਿੰਨੇ ਇੱਕ ਵਾਰ ਇੱਕ ਦਿਨ ਚ ਬਣਾ ਕੇ ਇੱਕ ਵਾਰ ਚ ਖਤਮ ਹਾਂਜੀ ਇੱਕ ਵਾਰ ਚ ਦਿਨ ਦੇ ਦਿਨ ਦਿਨ ਦੇ ਦਿਨ ਦੂਜੀ ਗ੍ਰਾਹ ਤਾਂ ਖਰਾਬ ਹੋ ਜਾਂਦਾ ਜੀ ਇਹ ਫਿਰ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਬੈਜ ਜੀ ਸਾਰੀ ਗੱਲ ਅਸੀਂ ਬਣਾਉਣ ਨੂੰ ਅਸੀਂ ਹੋਰ ਚੀਜ਼ ਵਿੱਚ ਪਾ ਕੇ ਰੱਖ ਲੈਣੇ ਆ ਜਿਵੇਂ ਉਹ ਚੀਜ਼ਾਂ ਨੇ ਕਿਹਾ ਨੇ ਉਹਨਾਂ ਤਾਂ ਨਹੀਂ ਬਣਨੇ ਨੇ ਨਹੀਂ ਰੱਖਿਆ ਨਹੀਂ ਜਾਣਗੇ ਜੀ ਜੀ ਹਾਂ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਸੋ ਇਹ ਸਨ ਅ ਅਸੀਂ ਕਹਿ ਲਈਏ ਕਿ ਇਨਹੇਲਰ ਭੰਨਣ ਵਾਲੇ ਵੈਦ ਵੈਦ ਸੁਰਜੀਤ ਸਿੰਘ ਜਿਨ੍ਹਾਂ ਨੇ ਅੱਜ ਇਹ ਨੁਸਖਾ ਦਿੱਤਾ ਹੈ ਪੀਪਲ ਦੇ ਪੱਤੇਆਂ ਵਾਲਾ ਔਰ ਮੁਲਠੀ ਵਾਲਾ ਔਰ ਦਾਲਚੀਨੀ ਵਾਲਾ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦਾ ਹੈ ਇਹ ਇਹਦਾ ਇਸਤੇਮਾਲ ਹੈ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਉਂਦਾ ਹੈ ਸਾਹ ਦੇ ਦਮੇ ਦੀ ਜਿਹੜੀ ਦਿੱਕਤਾਂ ਪਰੇਸ਼ਾਨੀਆਂ ਉਹਨੂੰ ਲਗਭਗ ਲਗਭਗ ਖਤਮ ਹੋਣੀਆਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੇ ਨੇ ਪਰ ਮੇਰੀ ਅਪੀਲ ਮੇਰੀ ਦਲੀਲ ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕੋਈ ਵੀ ਨੁਸਖਾ ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਨਾਲ ਕੰਸਲਟ ਹੈਗਾ ਉਹ ਜ਼ਰੂਰ ਕਰਨਾ ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਖਤਮ ਕਰਨ ਦੀ ਦਿਓ ਆ ਗਿਆ ਪਰ ਤੁਸੀਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਸਾਹ ਦਮੇ ਦੀ ਦਿੱਕਤ ਪਰੇਸ਼ਾਨੀ ਹੈ ਔਰ ਕਈ ਸਾਲਾਂ ਤੋਂ ਜਿਹੜੇ ਉਹ ਉਸੇ ਦਿੱਕਤ ਨਾਲ ਪਰੇਸ਼ਾਨੀ ਨਾਲ ਦੋ ਦੋ ਚਾਰ ਚਾਰ ਹੋ ਰਹੇ ਨੇ ਧੰਨਵਾਦ